ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਆ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਨਾ ਘੁੰਮ ਫਿਰ ਰਹੇ ਸੀਗੇ ਤੇ ਫਿਰ ਆਪਾਂ ਸੋਚਿਆ ਕਿ ਚੱਲ ਅੱਜ ਨਾ ਆਪਾਂ ਥੋੜੀ ਲੇਟ ਘਰ ਜਾਵਾਂਗੇ, ਨਾਈਟ ਆਊਟ ਕਰਾਂਗੇ। ਤੇ ਫਿਰ ਆਪਾਂ ਸੋਚਿਆ ਕਿ ਜੇ ਆਪਾਂ ਲੇਟ ਘਰੇ ਗਏ ਤੇ ਘਰ ਦੇ ਵਿਚਾਰੇ ਡਿਸਟਰਬ ਹੋ ਜਾਣਗੇ, ਤੇ ਇਸ ਕਰਕੇ ਘਰਦਿਆਂ ਨੂੰ ਕਿਉਂ ਡਿਸਟਰਬ ਕਰਨਾ ਵਾ। ਆਪਾਂ ਫਿਰ ਨਾ ਇੱਥੇ ਲੋਕਲ ਹੀ ਰੂਮ ਲੈ ਲਿਆ ਵਾ ਤੇ ਬਸ ਹੁਣੇ ਹੀ ਆਪਾਂ ਐਂਟਰੀ ਕੀਤੀ ਆ। ਤੇ ਮੈਂ ਕਿਹਾ ਚਲੋ ਤੁਹਾਨੂੰ ਸਾਰਿਆਂ ਨੂੰ ਦੱਸ ਦਵਾਂ ਤੇ ਤੁਹਾਨੂੰ ਮੈਂ ਇੱਕ ਵਾਰ ਨਾ ਰੂਮ ਵਿਖਾਨੀ ਆ, ਬੜਾ ਵਧੀਆ ਰੂਮ ਹੈਗਾ ਵਾ। ਚਲੋ ਜੀ, ਸਟਾਰਟਿੰਗ ਤੋਂ ਸਟਾਰਟ ਕਰਦੇ ਹਾਂ, ਠੀਕ ਆ। ਉਹ ਜੀ ਰੂਮ ਦੀ ਆਪਾਂ ਦਿਖਾਈਏ ਤੁਹਾਨੂੰ ਲੁੱਕ। ਫਿਰ ਮੈਂ ਕਾਸ਼ੀ ਦੇ ਪਾਪਾ ਨੂੰ ਕੈਮਰਾ ਫੜਾਨੀ ਆ ਤੇ ਇਹ ਅੱਗੋਂ ਬਣਾਉਣਗੇ। ਚਲੋ ਤੁਸੀਂ ਫੜੋ ਕੈਮਰਾ। ਲੋ ਜੀ, ਰੂਮ 'ਚ ਆਪਾਂ ਹੋ ਚੁੱਕੇ ਆ ਐਂਟਰ ਤੇ ਐਂਟਰੀ ਦੇ ਵਿੱਚ ਹੀ ਇੱਥੇ ਕੁਛ ਨਹੀਂ ਹੈਗਾ। ਇੱਧਰ ਆਪਾਂ ਵਿਖਾਉਂਦੇ ਆ, ਇੱਧਰ ਹੈਗੀਆਂ ਵਾ ਜੀ ਚਿਪਸ ਵਗੈਰਾ ਦਿੱਤੇ ਹੋਏ ਆ, ਪਾਣੀ ਦੀ ਬੋਟਲ ਆ, ਕੈਟਲ ਆ, ਕੌਫੀ ਆ, ਚਾਹ ਵਾ। ਤੁਸੀਂ ਆਪਣੀ ਮਰਜ਼ੀ ਦੇ ਨਾਲ ਕੁਝ ਵੀ ਬਣਾ ਸਕਦੇ ਜੇ। ਤੇ ਉਸ ਤੋਂ ਬਾਅਦ ਟੀਵੀ ਆ, ਵਾਈਫਾਈ ਆ, ਕੇਬਲ ਆ। ਉਸ ਤੋਂ ਬਾਅਦ ਇੱਥੇ ਆਉਂਦੇ ਆ ਜੀ, ਇਹ ਆ ਮਿਨੀ ਫਰਿੱਜ, ਮਿਨੀ ਬਾਰ। ਇਹ 'ਚ ਸਾਨੂੰ ਦਿੱਤੀ ਆ ਰੈੱਡ ਬੁੱਲ, ਸਪਰਾਈਟ, ਕੋਕ ਤੇ ਆ ਜੋ ਵੀ ਐਕਸੈਟਰਾ ਐਕਸੈਟਰਾ ਚੀਜ਼ਾਂ ਰੱਖੀਆਂ ਹੋਈਆਂ ਵਾ। ਤੇ ਚਲੋ ਜੀ, ਹੁਣ ਆਪਾਂ ਚੱਲੀਏ। ਆ ਇੱਥੇ ਹੈਗਾ ਵਾ ਤੇ ਤੁਸੀਂ ਆਪਣਾ ਕੰਮ ਵੀ ਕਰ ਸਕਦੇ ਜੇ ਇੱਥੇ ਬਹਿ ਕੇ। ਓ ਹੋ ਹੋ, ਵਾਹ! ਇੱਥੇ ਸਾਨੂੰ ਦਿੱਤੀ ਉਹਨਾਂ ਨੇ ਤਿਜੋਰੀ। ਤੁਸੀਂ ਆਪਣੇ ਕੀ ਕਹਿੰਦੇ ਆ, ਹੈਂ, ਵਾਓ। ਤੁਸੀਂ ਇਹ 'ਚ ਨਾ ਆਪਣੇ ਕੋਈ ਵੀ, ਇਹ 'ਚ ਤੁਸੀਂ ਜਿਵੇਂ ਆਪਣੇ ਪੈਸੇ, ਕੈਸ਼, ਜੁਐਲਰੀ, ਕੁਛ ਵੀ ਤੁਸੀਂ ਆਪਣੀਆਂ ਜ਼ਰੂਰੀ ਚੀਜ਼ਾਂ ਜਿਹੜੀਆਂ ਕਿ ਬੜੀਆਂ ਪ੍ਰਾਈਵੇਟ ਹੁੰਦੀਆਂ ਵਾ, ਉਹਦੇ ਵਿੱਚ ਆਪਾਂ ਰੱਖ ਸਕਦੇ ਹਾਂ। ਉਸ ਤੋਂ ਬਾਅਦ ਸਾਨੂੰ ਮਿਲੀਆਂ ਆਹ ਵਾਲੀਆਂ ਸਲੀਪਰਸ ਤੇ ਆਹ ਹੁਣੇ ਮੈਂ ਪਾ ਕੇ ਵੇਖਨੀ ਆ, ਪਤਾ ਨਹੀਂ ਮੇਰੇ ਸਾਈਜ਼ ਦੀ ਹੋਣਗੇ ਕਿ ਨਹੀਂ। ਯੈਸ ਯੈਸ, ਮੇਰੇ ਸਾਈਜ਼ ਦੀ ਆ। ਤੇ ਇੱਧਰ ਵੇਖੋ ਕਿੰਨੀ ਸੋਹਣੀ ਪੇਂਟਿੰਗ ਲੱਗੀ ਹੋਈ ਆ। ਤੇ ਇੱਧਰ ਵਾਲੀ ਸਾਈਡ ਤੇ ਸਾਡੇ ਲੈਂਪ ਆ ਤੇ ਇੱਧਰ ਡਰਾਅਰ ਆ। ਤੇ ਸਭ ਤੋਂ ਵਧੀਆ ਚੀਜ਼ ਮੈਂ ਤੁਹਾਨੂੰ ਵਿਖਾਨੀ ਆ ਇਸ ਰੂਮ ਦੀ। ਇੱਧਰ ਵਾਸ਼ਰੂਮ ਆ, ਜਿਸ ਤਰ੍ਹਾਂ ਸਾਰਿਆਂ ਦੇ ਹੁੰਦੇ ਆ, ਸਾਰੇ ਹੋਟਲਸ ਦੇ, ਉਸ ਤਰ੍ਹਾਂ ਹੀ ਵਾਸ਼ਰੂਮ ਆ। ਵਾਸ਼ਰੂਮ ਦੇ ਵਿੱਚ ਸਾਨੂੰ ਕੀ ਕੀ ਮਿਲਿਆ ਵਾ? ਡਰਾਇਰ, ਤੇ ਬਾਥ ਵਾਸਤੇ ਆ, ਤੇ ਨਾਲ ਸਾਨੂੰ ਚੀਜ਼ਾਂ ਮਿਲੀਆਂ, brush, aloe vera moisturiser, shaving. ਇਹਨੂੰ ਕਰੀਏ ਜੀ ਬੰਦ। ਇੱਥੇ ਬੜਾ ਸੋਹਣਾ ਜਿਹਾ ਮਿਰਰ ਆ। ਤਿਆਰ ਹੋਣ ਤੋਂ ਬਾਅਦ ਇੱਥੇ ਆਪਾਂ ਵੇਖ ਸਕਦੇ ਆ। ਤੇ ਚਲੋ ਜੀ, ਹੁਣ ਤੁਹਾਨੂੰ ਸਾਰਿਆਂ ਨੂੰ ਆਪਾਂ ਬਾਹਰ ਦਾ ਵਿਊ ਦਿਖਾਈਏ। ਇਹ ਓਪਨ ਕਰਨ ਦੇ ਨਾਲ ਕਿੰਨੀ ਜ਼ਿਆਦਾ ਰੋਸ਼ਨੀ ਹੋ ਗਈ ਆ ਰੂਮ ਦੇ ਵਿੱਚ, ਤੇ ਮੇਰੇ ਹਿਸਾਬ ਨਾਲ ਤੇ ਲਾਈਟ ਦੀ ਵੀ ਨਹੀਂ ਲੋੜ ਹੈਗੀ। ਤੇ ਤੁਸੀਂ ਸਾਰਿਆਂ ਨੇ ਦੱਸਿਓ ਵਿਊ ਕਿਵੇਂ ਦਾ ਲੱਗਾ ਤੇ ਸਾਰੀਆਂ ਚੀਜ਼ਾਂ ਕਿਵੇਂ ਦੀਆਂ ਲੱਗੀਆਂ। ਚਲੋ ਜੀ, thank you so much. ਗਰਮਾ ਗਰਮ ਕੌਫੀ ਪੀ ਲਓ। अरे, एक कप बोला था, एक कप से ज्यादा कॉफी दे दी।
तो फिर आप पी लो।
टेक्नोलॉजी।
खुद पी लीजिए।
ओके, ये तो नहीं लेने आपने nachos? Nachos.
ਆਹ ਤੇ ਐ ਹੁੰਦਾ ਜਿਸ ਤਰ੍ਹਾਂ ਮਿੱਟੀ ਦੇ ਤੇਲ ਚ ਤਲੇ ਹੁੰਦੇ ਨੇ।
हाय हाय, ये हमारे काम का नहीं है। ਕੌਫੀ ਇੱਥੇ ਹੀ ਬਣਾ ਦੇਣੀ ਸੀ ਤੁਹਾਨੂੰ ਮੈਂ।
ਜਦੋਂ ਕਿਹਾ ਉਦੋਂ ਉੱਠੀ ਨਹੀਂ।
ਯਾਰ, ਇਹ ਤੇ ਵਧੀਆ ਨਹੀਂ ਬਣੀ। ਟਰਾਈ ਕਰਾਂਗੇ, ਵੈਸੇ ਸੁੱਟਣੀ ਪੈਣੀ ਹੈ। ਟਰਾਈ ਤੇ ਕਰ ਸਕਦੇ ਹਾਂ। What is this? ਦੀ ਮਿਰਰ। ਚਲੋ ਜੀ, ਮੈਂ ਵੀ ਕੌਫੀ ਟਰਾਈ ਕਰਦੀ ਆ। ਕਿਵੇਂ ਦੀ ਆ? ਵਧੀਆ, बढ़िया है, बढ़िया। ਮੈਂ ਵੀ ਟਰਾਈ ਕਰਦੀ ਕਿਵੇਂ ਦੀ ਆ। ਮੇਰੇ ਲਈ ਵੀ ਅੱਧਾ ਕੱਪ ਤੇ ਬਚ ਹੀ ਗਈ ਹੈ।
ਹਾਂ, ਇਧਰੋਂ ਲੈ ਲਾ।
ਨਹੀਂ, ਮੁਝੇ ਨਹੀਂ ਪੀਣੀ। ਮੈਂ ਤੇ ਆਪਣਾ ਹੀ ਚੈਨਲ ਲਗਾ ਕੇ ਵੇਖਣ ਡਈ ਸੀ, ਇਹਨਾਂ ਨੇ ਪਤਾ ਨਹੀਂ ਕੀ ਲਾਤਾ। ਕਿਰਨ ਮਾਨ ਲਾਓ, ਕਿਰਨ ਮਾਨ, ਕਿਰਨ ਮਾਨ ਜਾਂ MrMrs Maan, ਇਹਨਾਂ ਦੋਵਾਂ ਚੋਂ ਆਪਾਂ ਇੱਕ ਚੈਨਲ ਲਾ ਕੇ ਵੇਖਦੇ ਹਾਂ। लोगों ने तो किए होंगे बड़े बड़े ना, हूँ मैं तेरे लिए दिल मेरा।
ਮਿੱਠਾ ਜ਼ਿਆਦਾ ਪਾਇਆ ਹੈ। ਤੁਸੀਂ ਕਿਹਾ ਸੀ ਜ਼ਿਆਦਾ ਤੇਜ਼।
ਪਰ ਮੈਂ ਇਹ ਥੋੜੀ ਕਿਹਾ ਸੀ ਚਾਸ਼ਨੀ ਬਣਾ ਦੇ।
ਇਹਦੇ ਨਾਲੋਂ ਸੈਪਰੇਟ ਮੰਗਵਾ ਲੈਂਦੇ। ਲੋ ਜੀ।
ਠੰਡੀ ਹੋ ਜਾਂਦੀ ਨਾ।
ਕਾਸ਼ਵੀ ਦੇ ਪਾਪਾ ਨੇ ਮੰਗਵਾਈ ਕੌਫੀ ਤੇ ਆਂਦੇ ਮਿੱਠਾ ਤੇਜ਼। ਅਗਲਿਆਂ ਨੇ ਇੰਨਾ ਤੇਜ਼ ਪਾਤਾ, ਇੰਨਾ ਤੇਜ਼ ਪਾਤਾ।
ਹੁਣ ਪੀਤੀ ਨਹੀਂ ਜਾਂਦੀ।
ਹੁਣ ਜੇ ਆਪਾਂ ਪੀ ਲਾਂਗੇ ਤੇ ਸਾਡੇ ਬੁੱਲ੍ਹ ਜੁੜ ਜਾਣੇ, ਇੰਨਾ ਜ਼ਿਆਦਾ ਤੇਜ਼ ਪਾਤਾ। ਇਸ ਕਰਕੇ ਹਮੇਸ਼ਾ ਸੈਪਰੇਟ ਮੰਗਵਾਉਣਾ ਚਾਹੀਦਾ ਵਾ। ਕਿੰਨਾ ਮਿੱਠਾ ਪਾਤਾ। ਲੋ ਜੀ, ਕਿਰਨ ਮਾਨ ਆ ਗਿਆ। ਤੇ ਤੁਸੀਂ ਸਾਰੇ ਜਣੇ ਸਾਨੂੰ ਦੱਸਿਓ ਤੁਹਾਨੂੰ ਸਾਡੀ ਸਟੋਰੀਜ਼ ਕਿਵੇਂ ਦੀਆਂ ਲੱਗਣ ਦੀਆਂ ਵਾ। ਹੁਣ ਵਿੱਚ ਵਿੱਚ ਆਪਾਂ ਟਵਿਸਟ ਵੀ ਲਿਆਉਂਦੇ ਆ ਤੇ ਸਾਨੂੰ ਜ਼ਰੂਰ ਦੱਸਿਓ ਜੀ। ਚਲੋ ਜੀ, ਮੈਂ ਕੌਫੀ ਜਿੰਨੀ ਕੁ ਪੀਤੀ ਜਾਂਦੀ ਪੀ ਕੇ ਫੇਰ ਤੁਹਾਨੂੰ ਮਿਲਦੀ। ਨਹੀਂ, ਅਭੀ ਰੁਕ ਜਾ।
ਮੈਂ ਫਟਾਫਟ ਆ ਜਾਂਦਾ ਯਾ।
ਚਲੋ ਜੀ, ਹੁਣ ਆਪਾਂ ਕਰਨ ਆ ਗਏ ਆ ਡਿਨਰ। ਡਿਨਰ ਤੋਂ ਬਾਅਦ ਆਪਾਂ ਜਾਵਾਂਗੇ ਰੂਮ ਦੇ ਵਿੱਚ। ਕਾਸ਼ਵੀ, क्या कर रहा है?
ਪਾਣੀ ਵਾਟਰ। झूले ने सर पैंट ही गीला कर दिया गाइस। बीच में आए हो तो आप ना नाचो, ठीक है? ओ ओ भंगड़ा पाओ, ओ ओ भंगड़ा ਪਾਓ ਕੁੜੀਓ, ਹਜਾ ਚਾਚਾ ਥੋੜੀਓ।
गिरा ना दें इसको।
जाते नहीं जाने किसी नहर के आ जाने से। नहीं, ऐसा नहीं होता। पापा ही नहीं।
ਪਾਪਾ क्यों बनाएंगे?
मुझे
ਚਲੋ ਜੀ, ਹੁਣ ਆਪਾਂ ਇੱਥੋਂ ਨਿਕਲੀਏ ਤੇ ਵੇਖਦੇ ਹਾਂ ਅੱਗੇ ਆਪਾਂ ਕਿੱਥੇ ਜਾਂਦੇ। ਕਾਸ਼ਵੀ ਤੇ ਬਸ ਇੱਕ ਨਾ ਜਿੱਦੀ ਆ ਕਿ ਜੇ ਪਾਪਾ ਨੇ ਮੇਰਾ ਸ਼ੂਟ ਕੀਤਾ ਵਾ ਤੇ ਮੇਰਾ ਵੀ ਕਰ। ਵੇਖੋ ਕਿੰਨੀ ਜੈਲਸੀ ਹੈ ਨਾ ਇਹਦੇ 'ਚ, ਕੋਈ ਕਹਿਣ ਦੀ ਹੱਦ ਨਹੀਂ। ਜੈਲਸੀ ਕੁਈਨ ਕਿਸੇ ਥਾਂ ਦੀ।
ਕਾਸ਼ਵੀ ਕੋ ਬਲੌਕ ਕਰ ਦੋ। ਚਲੋ ਜੀ, ਹੁਣ ਸਾਡਾ ਚੈੱਕ ਆਊਟ ਦਾ ਟਾਈਮ ਆ ਤੇ ਚੈੱਕ ਆਊਟ ਕਰਕੇ ਆਪਾਂ ਇੱਥੋਂ ਨਿਕਲਣ ਲੱਗੇ ਆ।
ਕੌਣ ਸੇ?